Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਅੱਜ ਬਟਾਲਾ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਿੰਡ ਧੰਨਾ ਪੁੱਜੇ। ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਵੱਲੋਂ ਸ਼ੈਰੀ ਕਲਸੀ ਨੂੰ ਗੁਲਦਸਤਾ ਦੇ ਕੇ ਜੀ ਆਇਆਂ ਕਿਹਾ ਗਿਆ। ਗੱਲਬਾਤ ਕਰਦਿਆਂ ਸ਼ੈਰੀ ਕਲਸੀ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਉਸੇ ਮੁਹਿੰਮ ਤੇ ਤਾਂ ਅੱਜ ਅਸੀਂ ਪਿੰਡ ਧੰਨਾ ਵਿੱਚ ਪੁੱਜੇ ਹਾਂ। ਅਸੀਂ ਪਿੰਡ ਵਾਸੀਆਂ ਨੂੰ ਸਹੁੰ ਚੁਕਾਈ ਹੈ ਕਿ ਉਹ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਣਗੇ। ਜੇਕਰ ਕੋਈ ਨਸ਼ੇ ਦਾ ਆਦੀ ਹੈ ਤਾਂ ਉਸ ਦਾ ਨਸ਼ਾ ਛੁਡਾਉਣ ਵਿੱਚ ਸਰਕਾਰ ਤੁਹਾਡੀ ਪੂਰੀ ਮਦਦ ਕਰੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਪਿੰਡਾਂ ਦੇ ਵਿਕਾਸ ਕਾਰਜ ਪੂਰੇ ਜੰਗੀ ਪੱਧਰ ਤੇ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਲਈ ਦਿੱਤੀਆਂ ਜਾ ਰਹੀਆਂ ਗਰਾਂਟਾਂ ਵਿੱਚ ਕੋਈ ਵੀ ਕਸਰ ਨਹੀਂ ਛੱਡੇਗੀ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਜੋ ਵੀ ਗਰਾਂਟਾਂ ਦਿੱਤੀਆਂ ਜਾ ਰਹੀਆਂ ਹਨ, ਜੇਕਰ ਉਹਨਾਂ ਗਰਾਂਟਾਂ ਨੂੰ ਲਗਾਉਣ ਵਿੱਚ ਕੋਈ ਵੀ ਅਫਸਰ ਘਪਲਾ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਪਿੰਡ ਦੇ ਮੌਜੂਦਾ ਸਰਪੰਚ ਬਲਵਿੰਦਰ ਸਿੰਘ ਨੇ ਕਿਹਾ ਕਿ ਅੱਜ ਬਟਾਲਾ ਵਿਧਾਇਕ ਸ਼ੈਰੀ ਕਲਸੀ ਜੀ ਸਾਡੇ ਪਿੰਡ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਆਏ ਹਨ ਅਤੇ ਉਹਨਾਂ ਵੱਲੋਂ ਪਿੰਡ ਵਾਸੀਆਂ ਨੂੰ ਸਹੁੰ ਚੁਕਾਈ ਗਈ ਕਿ ਕੋਈ ਵੀ ਨਸ਼ਾ ਵੇਚਣ ਵਾਲੇ ਦੀ ਮਦਦ ਨਹੀਂ ਕਰੇਗਾ। ਉਹਨਾਂ ਕਿਹਾ ਕਿ ਸਾਡੇ ਪਿੰਡ ਵਿੱਚ ਨਸ਼ਾ ਬਿਲਕੁਲ ਨਹੀਂ ਹੈ, ਪਰ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਨਸ਼ਾ ਵਿਰੁੱਧ ਮੁਹਿੰਮ ਵਿੱਚ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਦਾ ਪੂਰਾ ਸਾਥ ਦੇਣ। ਨਾਲ ਹੀ ਉਹਨਾਂ ਨੇ ਕਿਹਾ ਕਿ ਸ਼ੈਰੀ ਕਲਸੀ ਵੱਲੋਂ ਸਾਡੇ ਪਿੰਡ ਦੇ ਗਲੀਆਂ ਅਤੇ ਛੱਪੜ ਦੀ ਚਾਰ ਦੀਵਾਰੀ, ਹੋਰ ਵੀ ਰਹਿੰਦੇ ਛੋਟੇ-ਮੋਟੇ ਕੰਮਾਂ ਲਈ 37 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ, ਜਿਸ ਦੇ ਲਈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਉਹਨਾਂ ਨੇ ਕਿਹਾ ਕਿ 2027 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ ਅਤੇ ਮੁੜ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਇਸ ਮੌਕੇ ਥਾਣਾ ਮੁਖੀ ਕਾਦੀਆਂ ਨਿਰਮਲ ਸਿੰਘ, ਤਹਿਸੀਲਦਾਰ ਸਤਨਾਮ ਸਿੰਘ, ਸੂਬੇਦਾਰ ਜੈਮਲ ਸਿੰਘ, ਸੂਬੇਦਾਰ ਕੇਵਲ ਸਿੰਘ, ਸਾਬਕਾ ਸਰਪੰਚ ਜਰਨੈਲ ਸਿੰਘ, ਸਰਪੰਚ ਬਲਵਿੰਦਰ ਸਿੰਘ, ਸਰਦਾਰ ਸੰਤੋਖ ਸਿੰਘ, ਦਿਲਬਾਗ ਸਿੰਘ, ਮੁਖਤਾਰ ਸਿੰਘ, ਸਰਦਾਰ ਸਰੂਪ ਸਿੰਘ, ਸੂਬੇਦਾਰ ਹਰਦੀਪ ਸਿੰਘ, ਦੇਸ਼ ਮਸੀਹ, ਠੇਕੇਦਾਰ ਬੀਰਾ ਮਸੀਹ ਆਦਿ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਅੱਜ ਪਿੰਡ ਧੰਨੇ ਇਹ ਮੇਰਾ ਪਰਿਵਾਰ ਆ ਸਾਰਾ ਜੀ, ਤੇ ਇਹਨਾਂ ਦੀਆਂ ਡਿਮਾਂਡਾਂ ਕਾਫੀ ਚਿਰ ਤੋਂ ਸੀ ਵੀ ਜਿਹੜੀਆਂ ਪਿੰਡ ਪ੍ਰਤੀ ਡਿਵੈਲਪਮੈਂਟ ਦੀਆਂ, ਤੇ ਸਾਡੇ ਸਰਪੰਚ ਸਾਹਿਬ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਲੰਮੇ ਸਮੇਂ ਪਿੰਡ ਦਾ ਦਰਦ ਲੈ ਕੇ ਚੱਲਦੇ ਨੇ ਵੀ ਮੈਂ ਆਪਣੇ ਪਿੰਡ ਨੂੰ ਤਰੱਕੀ 'ਚ ਲੈ ਕੇ ਜਾਵਾਂ। ਸੋ ਅੱਜ ਇਹਨਾਂ ਦੀਆਂ ਜਿਹੜੀਆਂ ਗ੍ਰਾਂਟਾਂ ਮਨਜ਼ੂਰ ਹੋਈਆਂ ਸੀ, ਅੱਜ ਇਹਨਾਂ ਨੂੰ ਉਹ ਵੀ ਵਧਾਈ ਦਿੱਤੀ ਆ ਵੀ ਦਿੱਤੀਆਂ। ਉਹਦੇ ਨਾਲ ਨਾਲ ਜਿਹੜਾ ਮੇਨ ਮੇਰਾ ਮਕਸਦ ਸੀ ਅੱਜ ਜਿਹੜਾ ਆਉਣ ਦਾ, ਕਿਉਂਕਿ ਇਹ ਗ੍ਰਾਂਟਾਂ ਗਰੂੰਟਾਂ ਵੱਲੋਂ ਨਹੀਂ ਦੱਸਿਆ, ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਅੱਜ ਨਸ਼ੇ ਪ੍ਰਤੀ ਪਿੰਡ ਜਾ ਰਿਹਾ ਤੇ ਮੈਨੂੰ ਮਾਣ ਹੈ ਮੇਰੀਆਂ ਮਾਵਾਂ ਭੈਣਾਂ, ਮੇਰੇ ਨੌਜਵਾਨ ਵੀਰ, ਸਾਡੇ ਬਜ਼ੁਰਗ ਸਾਰੇ ਇਕਸਾਰ ਹੋ ਕੇ ਇਕੱਠਾ ਪਿੰਡ ਹੋਇਆ ਔਰ ਹੋ ਕੇ ਇਹ ਵਧਾਈ ਦੇ ਰਹੇ ਨੇ। ਔਰ ਇਸ ਨਸ਼ੇ ਦੇ ਉਪਰਾਲੇ ਦੇ ਵਿੱਚ ਮੈਂ ਰਿਣੀ ਆ ਤਾਂ ਜੋ ਕਿ ਇਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ। ਔਰ ਵਧਾਈ ਜਿਹੜੀ, ਕਿਉਂਕਿ ਮੈਨੂੰ ਅੱਜ ਪਹਿਲੀ ਵਾਰੀ ਮਾਣ ਆ ਵੀ 600 ਯੂਨਿਟ ਦੀ ਜਿਹੜੀ ਵਧਾਈ ਸਾਨੂੰ ਕਿਸੇ ਨੇ ਦਿੱਤੀ ਅੱਜ, ਨਹੀਂ ਤੇ ਮੈਨੂੰ ਲੱਗਦਾ ਚੇਤਾ ਚੇਤਾ ਭੁੱਲ ਗਿਆ ਸਾ।
ਨਹੀਂ ਸਰ, ਤੁਸੀਂ ਬਹੁਤ ਵਧੀਆ ਉਪਰਾਲੇ ਕਰ ਰਹੇ ਹੋ ਔਰ ਸੜਕਾਂ ਦੇ ਕਾਰਜ ਪੂਰੇ ਹੋ ਰਹੇ ਆ।
ਜੀ ਜੀ।
ਕੁਝ ਲੋਕਾਂ ਨੇ ਲਾਂਭੇ ਵੀ ਨੇ, ਜਿਹੜੀ ਸੜਕਾਂ ਬਣ ਰਹੀਆਂ ਉਹ 'ਚ ਮਿਲਾਵਟ ਹੋ ਰਹੀ ਹੈ, ਬਹੁਤ ਲੋਕ ਘੱਟ ਪੈ ਰਹੀ ਹੈ, ਲੋਕ ਘੱਟ ਪੈ ਰਹੀ ਹੈ ਉਹਦੇ ਪਰ ਕੀ ਹੈ?
ਦੋ ਚੀਜ਼ਾਂ ਨੇ, ਦੋ ਚੀਜ਼ਾਂ ਨੇ। ਤੁਸੀਂ ਭਰਾ ਜੇ ਪੱਤਰਕਾਰ ਸਾਹਿਬ, ਸਰਕਾਰ ਪੈਸਾ ਪੂਰਾ ਦੇ ਰਹੀ ਹੈ, ਜਿਹੜਾ ਕੋਈ ਗਲਤੀ ਕਰਦਾ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਊਗਾ।
ਜੀ, ਉਹ ਤਾਂ ਹੈ। ਉਹਦੀ ਜਾਂਚ ਉਹਨਾਂ ਵੱਲੋਂ ਕਿਹਾ ਗਿਆ।
ਇਹ ਉਹ ਬਿਲਕੁਲ ਜੀ, ਬਿਲਕੁਲ ਉਹਦਾ ਖਮਿਆਜਾ, ਸਾਨੂੰ ਕੋਈ ਕੰਪਲੇਂਟ ਆ ਜਾਵੇ ਉਹਦੇ ਤੇ ਕਾਰਵਾਈ ਕਰਕੇ ਆਪਾਂ ਕਰਾਂਗੇ।
ਮੇਰਾ ਨਾਂ ਜੀ ਬਲਵਿੰਦਰ ਸਿੰਘ, ਸਰਪੰਚ ਪਿੰਡ ਧੰਨੇ। ਤੇ ਅੱਜ ਯੁੱਧ ਨਸ਼ਿਆਂ ਵਿਰੁੱਧ ਕਰਕੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਸਾਡੇ ਪਿੰਡ ਵਿੱਚ ਆਏ ਨੇ, ਜੋ ਨਸ਼ਿਆਂ ਦੇ ਖਿਲਾਫ ਯੁੱਧ ਮੁਹਿੰਮ ਵਿੱਢੀ ਹੈ, ਉਹਦੇ ਸੰਬੰਧ ਵਿੱਚ ਆਏ ਸੀ। ਤੇ ਸਾਡੇ ਪਿੰਡ ਵੱਲੋਂ ਬੜਾ ਵੱਡਾ ਹੁੰਗਾਰਾ ਮਿਲਿਆ ਹੈ। ਸਾਰੇ ਪਿੰਡ ਨੇ ਇਕਜੁੱਟ ਹੋ ਕੇ ਇਹ ਪ੍ਰਣ ਕੀਤਾ ਹੈ, ਸਹੁੰ ਖਾਧੀ ਆ ਕਿ ਅਸੀਂ ਨਸ਼ਾ ਕਰਨ ਵਾਲਾ ਕੋਈ ਵੀ ਪਿੰਡ ਵਿੱਚ ਬੰਦਾ ਨਾ ਆਉਣ ਦੇਵਾਂਗੇ। ਜੇ ਕੋਈ ਆਵੇਗਾ ਵੀ ਤਾਂ ਅਸੀਂ ਫੜ ਕੇ ਪੁਲਿਸ ਨੂੰ, ਜਾਂ ਕੋਈ ਜੇ ਆਵੇਗਾ ਜ਼ਬਰਦਸਤੀ ਆਵੇਗਾ, ਉਹਨੂੰ ਜੁੱਤੀਆਂ ਮਾਰ ਕੇ ਪਿੰਡ ਚੋਂ ਭਜਾਵਾਂਗੇ।
ਔਰ ਤੁਹਾਡੇ ਪਿੰਡ ਦਾ ਕੀ ਹਾਲ, ਕੋਈ ਹੈ ਨਸ਼ੇ ਕਾਰੀ ਕੋਈ ਹੈ?
ਨਹੀਂ ਜੀ, ਸਾਡੇ ਪਿੰਡ ਦੇ ਵਿੱਚ ਜੇ ਕੋਈ ਥੋੜਾ ਬੜਾ ਬਾਹਰੋਂ ਅੰਦਰੋਂ ਆਉਂਦਾ ਹੈਗਾ, ਉਹ ਵੀ ਹੁਣ ਲਗਭਗ ਬਿਲਕੁਲ ਖਤਮ ਹੋ ਚੁੱਕਾ ਵਾ।
ਔਰ ਕੀ ਸ਼ੈਰੀ ਕਲਸੀ ਪਿੰਡ ਵਾਸਤੇ ਦੇ ਗਏ?
ਪਿੰਡ ਵਾਸਤੇ ਵਿਕਾਸ ਦੇ ਜੇ ਵੇਖੋ ਜੀ, ਸਾਡੇ ਕੋਲ ਚਾਰ ਗਲੀਆਂ ਆਈਆਂ ਸੀ, ਉਹ ਚਵਾਂ ਦੀ ਹੁਣ ਇੱਕ ਤੇ ਆਪਣੀ ਬਣੀ ਸੀਗੀ ਲੋਕ ਦੀ, ਇੰਟਰਲੋਕ ਦੀ ਸੀ, ਇੱਕ ਹੈਗੀ ਸੀਗੀ ਕੰਕਰੀਟ ਵਾਲੀ, ਤੇ ਇੱਕ ਡੇਰੇ ਨੂੰ ਹੈਗੀ ਸੀ ਇੰਟਰਲੋਕ ਵਾਲੀ, ਤੇ ਇੱਕ ਛੋਟੀ ਗਲੀ ਹੋਰ ਸਾਡੇ ਕੋਲ ਹੈਗੀ ਬਾਊ ਦੇ ਘਰ ਨੂੰ, ਉਹ ਵੀ ਹੈ। ਚਾਰ ਗਲੀਆਂ ਬਣਾਈਆਂ ਵਾ। ਇੱਕ ਨਾਲਾ ਬਣਾਇਆ, ਨਾਲੇ ਦੀ ਸਾਨੂੰ ਬੜੀ ਪ੍ਰੋਬਲਮ ਸੀ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬੜੀ ਵਧੀਆ ਤਰੀਕੇ ਦੇ ਨਾਲ ਥਾਪੀ ਦਿੱਤੀ ਆ ਉਹਨਾਂ ਨੇ ਕਿ ਆਪਣਾ ਤੁਸੀਂ ਗ੍ਰਾਂਟ ਲਾਓ ਵਧੀਆ ਢੰਗ ਨਾਲ, ਉਹ ਵੀ ਅਸੀਂ ਬਣਾਤਾ ਆ।
ਹੋਰ ਹੋਰ ਕਿਹੜੀ ਚੀਜ਼ ਦੇ ਦਿੱਤੇ ਗਰਾਂਟ?
ਹੁਣ ਸਾਨੂੰ ਇੱਕ ਬ੍ਰਹਮਾ ਦੀ ਮਿੱਟੀ ਵਾਸਤੇ, ਸ਼ਮਸ਼ਾਨ ਘਾਟ ਦੇ ਨਾਲ ਬ੍ਰਹਮਾ ਦੀ ਮਿੱਟੀ ਵਾਸਤੇ ਗ੍ਰਾਂਟ ਦੇ ਕੇ 2,97,000 ਦੀ, ਤੇ ਇੱਕ ਪਾਰਕ ਦੀ ਸਾਨੂੰ ਮਨਜ਼ੂਰੀ ਲੈ ਕੇ ਦਿੱਤੀ ਆ ਉਹਨਾਂ ਨੇ, ਜਿਹੜਾ ਸਾਨੂੰ ਬਹੁਤ ਲੋੜ ਸੀ। ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਤੇ ਉੱਥੇ ਸੰਗਤ ਕਾਫੀ ਜੁੜਦੀ ਆ, ਇੱਕ ਉੱਥੇ ਗੁਰਦੁਆਰਾ ਸਾਹਿਬ ਵਾਸਤੇ, ਇੱਕ ਜਿਹੜੇ ਆਪਣੇ ਬਜ਼ੁਰਗ ਜਾਂ ਮਤਲਬ ਨੌਜਵਾਨ ਉੱਥੇ ਬਹਿ ਕੇ ਆਪਣੀ ਗੱਪਸ਼ਪ ਮਾਰ ਸਕਦੇ ਆ, ਪਾਰਕ ਦੀ ਮਨਜ਼ੂਰੀ ਮਿਲੀ ਆ। ਇੱਕ ਸਾਨੂੰ ਛੱਪੜ ਦੀ ਮਿਲੀ ਆ 4 ਲੱਖ ਰੁਪਏ ਦੀ। ਛੱਪੜ ਦਾ ਸਾਡਾ ਇਹ ਪਿੰਡ ਦਾ ਇੱਕ ਹੀ ਆ, ਤੇ ਉਹਦੀ ਸਾਨੂੰ 4 ਲੱਖ ਦੀ ਮਨਜ਼ੂਰੀ ਮਿਲੀ ਆ। ਇੱਕ ਤੇ ਉੱਥੋਂ ਪਾਣੀ ਕਢਾਵਾਂਗੇ ਤੇ ਇੱਕ ਉਹਦੀ ਚਾਰ ਦੀਵਾਰੀ ਕਰਾ ਕੇ ਤੇ ਵਧੀਆ ਢੰਗ ਨਾਲ ਜਿਹੜਾ ਸਾਡਾ ਮਤਲਬ ਓਵਰਫਲੋ ਨਾ ਹੋਵੇ ਤੇ ਉਹ ਉੱਥੇ ਪਾਣੀ ਜਾ ਸਕੇ ਸਾਰੇ ਪਿੰਡ ਦਾ।
ਉਹ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਬਹੁਤ ਵਧੀਆ ਵਿਕਾਸ ਕਰ ਰਹੀ ਹੈ, ਆਉਣ ਵਾਲੇ 2027 ਵਿੱਚ ਕਿਸ ਤਰ੍ਹਾਂ ਦਾ ਰਹੇਗਾ?
ਹਾਂਜੀ, ਬੜਾ ਬਹੁਤ ਵਧੀਆ ਲੱਗ, ਜਿਸ ਹਿਸਾਬ ਨਾਲ ਤੁਰੇ ਆ ਨਾ, ਜਿੱਦਾਂ ਨਸ਼ਿਆਂ ਦਾ ਕੋਹੜ ਵੜਤਾ ਹੈ, ਜਿੱਦਾਂ ਨਸ਼ਾ ਖਤਮ ਹੋ ਗਿਆ ਆਮ ਆਦਮੀ ਪਾਰਟੀ। ਵੇਖੋ, ਸਰਕਾਰਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਹੁਣ ਵੀ ਹੈ, ਪਰ ਦਿਨ ਦਿਨ ਰਾਤ ਦਾ ਫਰਕ ਹੈ ਜੀ। ਪਹਿਲੀਆਂ ਸਰਕਾਰਾਂ ਨੇ ਕਦੀ ਇੰਨਾ ਕੰਟਰੋਲ ਨਹੀਂ ਕੀਤਾ, ਹੁਣ ਵਾਲੀਆਂ ਸਰਕਾਰਾਂ ਵੇਖੋ, ਆਮ ਆਦਮੀ ਪਾਰਟੀ ਨੇ ਚਲੋ ਅੱਧੀ ਟਰਮ ਖਤਮ ਹੋ ਗਈ ਆ, ਅੱਧੀ ਆਪਾਂ ਮੰਨ ਕੇ ਚੱਲਦੇ ਆ, ਤੇ ਨਸ਼ਾ ਲਗਭਗ 80% ਖਤਮ ਹੋ ਗਿਆ ਹੈ। ਕੋਈ ਥੋੜਾ ਬਾਲਾ ਹੋਊਗਾ, ਉਹ ਵੀ ਚਲੋ ਹੋ ਜਾਊਗਾ ਜੀ।
ਕਿਸ ਤਰ੍ਹਾਂ ਰਿਕਾਰਡ ਰਹੇਗਾ ਪਿੰਡ ਵੱਲੋਂ, ਕਿੱਦਾਂ ਰਹੇਗਾ?
ਪਿੰਡ ਵੱਲੋਂ ਭਰਵਾਂ ਹੰਗਾਰਾ ਪਿੰਡ ਦਾ ਵੇਖੋ ਜੀ, ਤੁਹਾਨੂੰ ਵੇਖਣ ਤੇ ਸੰਗਤ ਵੱਲੋਂ ਵੇਖ ਕੇ ਹੀ ਪਤਾ ਲੱਗ ਗਿਆ ਹੋਣਾ ਵਾ, ਬਹੁਤ ਵਧੀਆ ਹੰਗਾਰਾ ਮਿਲੂਗਾ ਜੀ। ਪਿੰਡ ਸਾਰਾ ਸਾਡੇ ਨਾਲ ਆ, ਆਮ ਆਦਮੀ ਪਾਰਟੀ ਦੇ ਨਾਲ ਆ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਖੁਸ਼ ਆ।